ਆਪਣੀ ਖੜਿਆਉਣੀ ਤੇ ਲਾਲਿਆਂ ਦੀ ਹੋਰ ਖੜਿਆਉ। ਉਹ ਕਿਵੇਂ ਇਹ ਤਾਂ ਕਨਿਆੜੀ ਖੇ ਉਜਾ ਹੈ ਕਨਿਆੜ ਖੜਿਆਵੇ ਕਹਿੰਗੇ ਸਸਤਾ ਲਿਆਈ ਮਹਿੰਗਾ ਦੇਈ ਸਸਤਾ ਲਿਆਈ ਮਹਿੰਗਾ ਦੇ ਪਰ ਆਪਣੀਆਂ ਬੁੜੀਆਂ ਨਹੀਂ ਇਹ ਕਹਿੰਦੀਆਂ ਆਪਣੀਆਂ ਬੁੜੀਆਂ ਜ਼ਿਆ ਕਰਨੀਆਂ ਹੋਰ ਜੀ ਵਿਜੇ ਤੇ ਉੱਠ ਗੜਿਆ ਸਾਰੇ ਘਰ ਦੀ ਹੋਰਰ ਕਰਦੀ ਉਹਨੇ ਆਖਣਾ ਤਾਂ ਐਂ ਦੀ ਵੀ ਨੋਕ ਜਾਂਦੇ ਕੀ ਕਢ ਲਿਆ ਹੁੰਦੇ ਖਟ ਕੇ ਲਿਆਂਦੀ ਥਾਲੀ ਅੰਦਰ ਵਰਦੀ ਜਟਕੋਗੀ ਗਾਲੀ ਉਹ ਕਹਿੰਦਾ ਨੋਕ ਜਾਂਦੇ ਕੀ ਕਢ ਲਿਆ ਹੁੰਦੇ ਖਟ ਕੇ ਲਿਆਂਦੀ ਮੈਂ ਅੰਦਰ ਵਰਦੀ ਜਟਕੋਗੀ ਗਾਲੀ ਮੁੰਡੇ ਕਹਿੰਦੇ ਜੁੜਦਾ ਤਾਂ ਹੀ ਨਹੀਂ ਕਹਿੰਦਾ ਜੁੜਦੇ ਜੜਦੇ ਚੱਕ ਲੋਗੇ ਉਹ ਸੁਣੀਦਾ ਐ ਬਾਈ ਮੇਰੇ ਨਾਲ ਕੀ ਆ ਕੇ ਗਾਉਣ ਵਾਲੇ ਉਹਨੇ ਲਵੇ ਲਵੇ ਮੰਜੇ ਰਾ ਲੇ ਉਹਦਾ ਹੁਣ ਗਾਈ ਆਣ ਉਹ ਕਹਿੰਦਾ ਵੀ ਸੁਣੋ ਤੁਸੀਂ ਉੱਠ ਕੇ ਕਹਿੰਦਾ ਗਾਈ ਜਲੋ ਥੋੜੇ ਤੇ ਤਵਾਰੀ ਆ ਸਾਨੂੰ ਕਹਿੰਦਾ ਗਾਈ ਜਲ ਨੂੰ ਬਸ ਸਾਨੂੰ ਹੁਣ ਪਾ ਪੁੱਤ ਮਗਰ ਜਿਵੇਂ ਕਿਸੇ ਨੇ ਸਿਓ ਚ ਰਾਲੇ ਨੂਨ ਪਾ ਲਿਆ ਇੱਕ ਕੇਲੇ ਖਾਨਾ ਜਾਂਦਾ ਤੇਰੇ ਵਰਗਾ ਉਹ ਕਹਿੰਦਾ ਸੋਈ ਨਾ ਲੈ ਲਓ। ਇੱਕ ਵੀ ਦੁਕਾਨ ਤੇ ਲੈ ਆ ਕਹਿੰਦਾ। ਜਦੋਂ ਮਗਰ ਝਾਕਿਆ ਮੇਰੇ ਵਰਗਾ ਇੱਕ ਰਾਣੀ ਇੱਕ ਬੁੜੀ ਨੂੰ ਮੈਂ ਆਖਿਆ ਭਾਈ ਕੀ ਕਹਿੰਦੀ ਆ ਨਾ ਕਰ ਵੀ ਚੀਓ ਗੁੱਡੀ। ਬੜੀ ਭਲੇ ਕਰਦੀ ਆ ਹੱਥ ਦੀ ਛਕੀਆਂ ਜਿੱਦ ਨਹੀਂ ਆਈਆਂ ਬੜੇ ਭਰਪੂਰ ਕਰਦੇ ਤੇਰੇ ਹੱਥੋਂ ਜੱਸ ਨਹੀਂ। हां बाबा ਕੰਜਰਾਂ ਦੇ ਬਥੇੜਾ ਕਰੇ ਮੈਂ ਤਾਂ ਅਕੇ ਮੰਜਾ ਫੇਰ ਡਾਉਣੀ ਆ ਕਨਾ ਕਦੀ ਫੇਰ ਕੀ ਕਰ ਲੇਗਾ ਫੇਰ ਕਹਿੰਦਾ ਮੈਂ ਆਪ ਡਾ ਲੂੰਗਾ ਹੁਣ ਤੂੰ ਆਇਆ ਲਾ ਲਿਆ ਜਦੋਂ ਮੈਂ ਆਖਿਆਗਾ ਵੀ ਜਦੋਂ ਲੈ ਅਨੰਦ ਖਾਣਾ ਪੀਣਾ ਬੰਦ ਬਚਾਲ ਦੀ ਗੰਦ ਵੀ ਬੁੜੇ-ਬੁੜੀ ਤੋਚੀ ਕਰਦੇ ਜਿਉਂ ਨੇ ਪਾਰਿਆ ਤਾਂ ਤੇਰਾ ਖਸਮ ਬਣਿਆ ਏ ਕਿਸੇ ਨੇ ਆਖਿਆ ਮੁੰਡਿਆ ਓਏ ਕਹਿੰਦਾ ਉਠ 30 ਲੱਖ ਰੁਪਇਆ ਲਿਆ ਪਾਣੀ ਤੇ ਚੱਲਣਾ ਬਹੂ ਕਹਿੰਦੀ ਇਹ ਨਹੀਂ ਜਾਂਦਾ ਕਹਿੰਦਾ ਕਿਉਂ ਨਹੀਂ ਜਾਂਦਾ ਕਹਿੰਦੀ ਪਰਸੋਂ ਤੈਨੂੰ ਵੇਚ ਕੇ ਛੱਡਿਆ ਠੀਕ ਆ ਕਨਾ ਸਾਡੀ ਅੱਖ ਨਹੀਂ ਰਹੀ ਮੈਂ ਬੁੜੀ ਨੂੰ ਆਖਿਆ ਮੈਂ ਕਿਹਾ ਕਿਸੇ ਮੁੰਡੇ ਨੂੰ ਤੇਰੇ ਵਰਗੇ ਨੂੰ ਕਹਿਦਾ ਵੀ ਉੱਠ ਜੜੇਂਦੀ ਹੈ ਮਹਾਰ ਫੜੇਂਦਾ ਤੇਰਾ ਕੀ ਲੱਗਦਾ ਅੱਛਾ ਕਹਿੰਦੀ ਇਹਦਾ ਤਾਂ ਮੈਂ ਨੌਨੀ ਜਾਣਦੀ ਮੇਰੇ ਨਾਮ ਹੈ ਜੀਆ ਇਹਦੀ ਸੱਸ ਮੇਰੇ ਸਾਹ ਦੋਨੇ ਮਾਮਾ ਦੀਆਂ ਅੱਛਾ ਉਹ ਕਹਿੰਦੀ ਤੁਸੀਂ ਮੇਰੇ ਕੋਲੇ ਆ ਜਾਂਦੇ ਮੈਂ ਦੱਸਦਾ ਦੀ ਬੱਚੂਆਂ ਦੀ ਜੀ ਮਗਾ ਹੋਰ ਦੱਸ ਦੇ ਤੂੰ ਮਗਾ ਸਭ ਤੋਂ ਪਹਿਲਾਂ ਮੈਂ ਜੰਮਿਆ ਉਸ ਤੋਂ ਬਾਅਦ ਮੇਰਾ ਭਾਈ ਰੋਲੇ ਕੋਲੇ ਵਿੱਚ ਮੇਰਾ ਪਿਓ ਹੋਇਆ ਉਦੋਂ ਬਾਅਦ ਮੇਰੀ ਮਾਈ ਮੈਂ ਕਿਹਾ ਦੱਸ ਦੀਨ ਆਲੇ ਤੇਰੇ ਪਿਓ ਨੂੰ ਪੁੱਛ ਲਈ ਅੱਛਾ ਆਗੀ ਮੈਚ ਕਾਲ ਇਹ ਪੁੱਤਾਂ ਇਹ ਆ ਗੱਲ insan ਜਦੋਂ ਨਾ ਮਤਲਬ ਗਿਆ ਸਿੰਘ ਦਾ ਇੱਕ ਜ਼ਿੰਦਗੀ ਬਲਾ ਸੁਣਿਆ ਹੁਣ ਤੁਸੀਂ ਉਹਨੇ ਕੁੱਛ ਬੀੜਜ ਤੋਂ ਲਿਖਣ ਲੱਗਿਆ ਗੱਲਾਂ ਉਹ ਕਹਿੰਦਾ ਯਾਦ ਕਰ ਉਸ ਪਰਮਾਤਮਾ ਨੂੰ ਬੂੰਦ ਪਾਣੀ ਤੋਂ ਬੁਰਜ ਬਣਾਇਆ ਹੋਇਆ ਕਾਰਾ ਗਰੀ ਦੇਖ ਪਰ ਮਾਤਮਾ ਦੀ ਬਿਨਾ ਫੋਟੋ ਤਸਵੀਰ ਬਣਾਇਆ ਹੋਇਆ। ਬੇਲਾ ਯਾਦ ਕਰ ਸਿਕਮਦੇ ਰਹਿਣ ਵਾਲਾ ਪੁੱਠਾ ਬੱਕਰੇ ਗਾਂ ਬਾਗ ਲੜਕਾਇਆ ਇਥੋਂ ਦੇ ਹੱਥ ਪਏ ਹੁੰਦੇ ਨੇ ਇਥੋਂ ਨਹੀਂ ਲੱਤਾਂ ਦੇ ਬਾਗ। ਯਾਦ ਕਰ ਤੂੰ ਆਪਦੇ ਜੰਮਣੇ ਦਾ ਜਦੋਂ ਮਾਂੋਂ ਤੇ ਇਕੱਠ ਚੜਾਇਆ ਹੋਇਆ। ਯਾਦ ਕਰ ਤੂੰ ਲੋਰੀਆਂ ਲੈਣ ਵਾਲਾ ਜਦੋਂ ਮਾਂ ਉਹਨੇ ਲਾੜ ਲਾਇਆ ਉਹ ਮਾਂ ਬਾਪ ਦੀ ਕਦਰ ਪਸਾਰ ਬੈਠਾ ਦਿਆ ਸਿੰਘ ਆ ਜੱਗ ਤੇ ਜ਼ੁਲਮ ਕੁਮਾਇਆ। ਹੁਰਤੀ ਉਹ ਵੀ ਉਹਨਾਂ ਜਿਹੜਾ ਗੋਂ ਹੁੰਦੀ ਐ ਜਿੰਨਾ ਚਿਰ ਵਿਆਹੀ ਨਹੀਂ ਜਾਂਦੀ। ਪੁੱਤ ਨੂੰ ਵੀ ਤੁਸੀਂ ਦੇਖਿਆ ਹੋਣਾ ਇਹ ਮੈਂ ਕਹਿਣਾ ਹੁਣ ਹੈ ਇਹ ਕੋਈ ਪੁਰਾਣੀ ਗੱਲ ਨਹੀਂ ਹੈ ਜੀ ਨਵੀਂ ਗੱਲ ਤੁਹਾਨੂੰ ਦੱਸਦਾ ਹਾਂ ਵੀ ਜਦੋਂ ਲੈ ਲੈ ਨੰਦ ਖਾਣਾ ਪੀਣਾ ਬੰਦ ਵਿਚਾਰ ਦੀ ਕੰਡ ਅੱਛਾ ਕੱਡੀਆਂ ਹੋਣੀਆਂ ਕੰਨਾ ਸੋੜੇ ਠੀਕ ਆ ਕਨਾ ਅਸੀਂ ਮਾਂ ਪਿਓ ਦੀ ਕਰਨੀ ਨਹੀਂ ਦੇ ਸਕਦੇ ਜਿਹੜਾ ਮਾਂ ਪਿਓ ਨੇ ਮਤਲਬ ਮਾਂ ਦੇ ਕਿਉਂ ਬੋਲ ਪੂਰੇ ਹੁੰਦੇ ਨੇ ਮੈਂ ਤੁਹਾਨੂੰ ਆਪਦੀ ਦੱਸਦਾ ਗੱਲ ਮੇਰੀ ਮਾਂ ਜਦੋਂ ਵੀ ਆਉਂਦੀ ਉਹ ਕਹਿੰਦੀ ਪੈਰ ਤੋਂ ਗਾਲਾਂ ਦੇ ਕੇ ਪੈਰ ਤੋਂ ਦੇ ਮੈਨੂੰ ਕਹਿੰਦੀ ਮਾਂ ਦੇ ਕਿਤੇ ਨਾ ਬਚਨ ਮੋੜਿਓ ਜੀ ਨੇ ਬਣਾਇਆ ਤੂੰ ਉਹਦੇ ਕੋਲੇ ਵਗ ਜੀ ਦੇ ਮਾਂ ਦਾ ਸਰਾਫ ਆਉਣਾ ਠੀਕ ਹੈ ਨਾ ਇਹ ਜਿਹੜਾ ਮਤਲਬ ਸਰੀਰ ਆ ਆਪਣਾ ਇਹ ਜਸ ਸਿੰਘ ਨੇ ਫੇਰ ਲਿਖਿਆ ਕਹਿਣਾ ਅਵਲ-ਆਵਲ ਦੇ ਨਾਲ ਪੁਸ਼ਾਨਖਾਂ ਤੂੰ ਕਾਇਆ ਕੋਠੜਾ ਕੌਣ ਬਣਾਉਂਗਾ ਆ ਕੋਠਾ ਇਹਪਣ ਕੀਦੇ ਸਿਰ ਤੇ ਗਾਫਲਾਂ ਤੈਨੂੰ ਨੀਂ ਲਾਉਣੀ ਕਿਹੜਾ ਪਰਸ ਕੇ ਫੇਰ ਜਗਾਉਣ ਵਾਲਾ ਗੰਦੇ ਉਹਨੂੰ ਜੋ ਰੇਖ ਪੈਦਾ ਕੀਤਾ ਕਿਹੜਾ ਜਗ ਦਿਖਾਉਣ ਵਾਲਾ ਦਿਆ ਸਿੰਘ ਨਾ ਮੌਤ ਨੂੰ ਖਲਖਸ਼ ਨਹੀਂ ਉਹ ਸਿਰ ਤੇ ਵਕਤ ਕੀ ਲਾਉਣ ਵਾਲਾ ਮਰਨਾ ਨਾ ਪੁਲੀ ਦੁਨੀਆ ਪੁਲੀ ਖਾਣਾ ਪੁਲੀ ਪਹਿਣਾ ਪੁਲੀ ਠੀਕ ਹੈ ਕਣ ਤੇ ਦੂਜੀ ਗੱਲ ਇਹ ਆ ਵੀ ਮਾਂ ਪਿਓ ਦਾ ਦੇਣ ਨਹੀਂ ਬੰਦਾ ਦੇ ਸਕਦਾ ਆ ਗਈ ਮੈਂ ਇਹ ਚ ਗੱਲ ਬੰਦੇ ਨੂੰ ਮਾਂ ਪਿਓ ਦਾ ਹੀ ਕਰਨੀ ਨਹੀਂ ਦੇ ਸਕਦਾ ਇਹ ਯਾਦ ਰੱਖਿਓ ਤੁਸੀਂ ਗੱਲਾਂ ਠੀਕ ਆ ਕਿ ਨਾ ਤੇ ਫਿਰ ਦਿਆ ਸਿੰਘ ਨੇ ਆਖਿਆ ਕਹਿੰਦਾ ਮੁੱਛਾਂ ਫੁੱਟੀਆਂ ਰੰਗਨੇ ਦੋਂ ਕੁਮਾਰੀ ਲਾਲੀ ਬਾਂ ਕਬੂਰ ਤੇ ਚੜੀ ਰਹਿਣੀ ਖਾਣਾ ਖਰਚ ਲੈ ਪੂਰਨ ਤੇ ਦਾਨ ਕਰ ਲੈ ਮਾਇਆ ਵਿਚਨਾ ਜ਼ਮੀਨ ਤੇ ਪੜੀ ਰਹਿਣੀ ਠੰਡੀਆਂ ਛਾਵਾਂ ਛੜਕੀ ਸ਼ੈਲ ਕਰਨਾ ਬੱਕੀ ਵਿਚਨਾ ਤੇ ਵੇਲੇ ਖੜੀ ਰਹਿਣੀ ਆਖਰ ਕਾਰ ਦੀ ਡੋਰ ਨੇ ਟੁੱਟ ਜਾਣਾ ਕਹਿੰਦਾ ਗੁੱਡੀ ਸਦੋ ਨਹੀਂ ਜੱਗ ਤੇ ਚੜੀ ਰਹਿਣੀ ਕਾਲੇ ਵਾਲ ਨਾ ਰਹਿਣ ਹਮੇਸ਼ਾ ਹੀ ਸੋਹਣੇ ਦੰਦ ਨਹੀਂ ਮੋਤੀਆਂ ਲੜੀ ਜਾਣੀਆਂ ਲੱਖ ਬੂਟੀਆਂ ਅਵਾਜ ਕਰ ਲੈ ਜਿੰਨ ਨੀ ਹਕੀਮ ਦੀ ਫੜੀ ਰਹਿਣੀ ਪਾ ਕੇ ਕਹਿੰਦਾ ਆਦਲ ਜਬੂਰ ਨੇ ਕੱਢਣੀ ਐ ਜਿੰਦ ਸੰਗ ਦੇ ਵਿੱਚ ਨਾੜੀ ਰਣੀ ਇੱਥੇ ਹੱਟ ਬਯਾਰ ਨਾ ਬਾਣੀਆਂ ਬੱਟਾ ਤੱਕੜੀ ਸੇ ਨਾ ਢੜੀ ਰਣੀ ਅੰਤ ਖਾਕ ਨੂੰ ਦੇਖ ਫੜਾ ਫਿਲਾ ਕੋਠਾ ਕਨਸਤੀ ਨਾ ਕੜੀ ਰਣੀ ਦਿਆ ਸਿੰਘਾ ਜਿਹੜੇ ਵਚਨ ਅਮੂਲ ਕਰਦੀ ਐ ਜਿੰਦ ਨੀਲ ਮੁਝੇ ਪੜੀ ਰਣੀ ਠੀਕ ਹੈ ਕਨਾ ਫੜਾ ਫਿਲੀ ਹੋ ਜੂ ਕਨਾ ਦੁਨੀਆ ਠੀਕ ਹੈ ਕਨਾ ਉਰੇ ਮਾਨੀ ਪੁੱਤ ਚਾਰ ਦਿਨਾਂ ਦਾ ਹੈ ਪਰੌਣ ਜਾਰੀ ਆਇਆ ਹੋਇਆ ਜਦੋਂ ਸਾਡੇ ਦੇਸ਼ ਦੇ ਵਿੱਚ ਅੰਗਰੇਜ਼ ਆਏ ਅੰਗਰੇਜ਼ਾਂ ਦੇ ਕੋਨੇ-ਕੋਨੇ ਦਾ ਪਤਾ ਲੈ ਲਿਆ ਧਰਤੀ ਦਾ ਪਤਾ ਲੈ ਲਿਆ ਸਾਰਾ ਕੁਝ ਦਾ ਪਤਾ ਲੈ ਲਿਆ ਬੰਦਿਆਂ ਦਾ ਪਤਾ ਲੈ ਲਿਆ ਕਹਿੰਦੇ ਸਾਨੂੰ ਦੋ ਚੀਜ਼ਾਂ ਦਾ ਪਤਾ ਨਹੀਂ ਲੱਗਿਆ ਇਤਨਾ ਪੰਜਾਬ ਦੀ ਬੋਤੀ ਦਾ ਇੱਕ ਪੰਜਾਬ ਦੀ ਕੁੜੀ ਦਾ ਕਿ ਉਹ ਕੀ ਗੱਲ ਕੁੜੀ ਨੇ ਜਦੋਂ ਜਾਣਾ ਉਦੋਂ ਵੀ ਰੋਣਾ ਜਦੋਂ ਆਉਣੇ ਉਦੋਂ ਵੀ ਰੋਣਾ ਅੰਗਰੇਜ਼ਾਂ ਨੇ ਸਾਨੂੰ ਪਤਾ ਨਹੀਂ ਵੀ ਇਹ بے کی رہ گئے کھوش ہے کہ سوری جا کے کھوش آیا ایک پنجاب دی بوتی دا صاحب نہیں آیا پار تا تار دے تاں بھی ہوا ہوا یہ لا دے تاں بھی ہوا ہوا پتہ نہیں یہ ترہ آگے کھوش آیا جا لہا کے اپنی کھڑے ہونی تے لا دی ہور کھڑے ہونی ہو کہ میں یہ تا کنیاری کھڑے ہو چاہے کنیار کھڑے ہوئے کہیں گے ساستہ لے ہی مہنگا دے ہی ساستہ لے ہی مہنگا دے ਪਰ ਆਪਣੀਆਂ ਬੁੜੀਆਂ ਨਹੀਂ ਇਹ ਕਹਿੰਦੀਆਂ ਆਪਣੀਆਂ ਬੁੜੀਆਂ ਦੀ ਠੀਕਾ ਗੱਲੇ ਲਾਲਾ ਤੇ ਜ਼ਿਮੀਦਾਰ ਲੜ ਕੇ ਦੋਨੇ ਲਾਲਾ ਕਹਿੰਦਾ ਮੈਂ ਹੁਣ ਲੈ ਲਾਂ ਨਾ ਜ਼ਿਮੀਦਾਰ ਤੋਂ 500 ਰੁਪਏ ਤੇ ਕਹਿੰਦਾ ਜ਼ਿਮੀਦਾਰਾ ਕਿਵੇ 1 ਰੁਪਇਆ 1 ਦਾਣਾ ਵੇਖਣਾ ਮੀਂਹ ਦਾ ਕਹਿੰਦਾ ਠੀਕ ਹੈ। ਕਾਰ ਮੇਰਾ ਗਮਾਂਡੀ ਆਗਾ। ਛੇੜੀ ਗੱਲ। ਉਹ ਕਹਿੰਦਾ ਮੈਂ ਇੱਕ ਗਧਾ ਲੈ ਲਿਆ ਗਧਾ। ਉਹ ਤੇ ਕਹਿੰਦਾ ਸਵਾ 100 ਮਣ ਰੂ ਲੱਦਦੀ। ਲਾਲਾ ਕਹਿੰਦਾ ਸੱਚੀ ਗੱਲ ਆ। ਜਦੋਂ ਕਹਿੰਦਾ ਨਾਲੇ ਬਿਜੀ ਲਿਵਾਉਣ ਲੱਗੇ ਕਹਿੰਦਾ ਟੱਟੂ ਟੁੱਟ ਗਿਆ। ਸਾਨੂੰ ਕਹਿੰਦਾ ਜ਼ਿਮੀਂਦਾਰਾਂ ਨੂੰ ਹਿਸਾਬ ਹੁੰਦਾ ਭਾਈ ਅਸੀਂ ਦਾ ਚੌਗਣੀ ਮਿੱਟੀ ਨਾਲ ਉਹ ਗਦਾ ਜੜ ਲਿਆ ਜੜ ਕੇ ਕਹਿੰਦਾ ਪੁੱਤ ਦੀ ਵਿਚ ਦੀ ਬੇੜੀ ਹੋ ਗਈ ਮੇਰੀ ਹੋਈ ਇਹੋ ਕਹਿੰਦਾ ਬੇਰ ਲੱਗਣ ਲੱਗੇ ਜਵਾਕਾਂ ਨੇ ਮਾਰੇ ਕਰਨ ਦਲੇ ਕੇੰਦੇ ਮਾਰੇ ਤਾ ਇੱਕ ਗਿੱਲਾ ਜ਼ਮੀਨ ਦਾ ਹੋ ਗਿਆ ਲਾਲਾ ਕਹਿੰਦਾ ਠੀਕ ਆ ਉਹਦੇ ਕਹਿੰਦਾ ਮੈਂ ਭਾਈ ਕਣਕਬੀਜ ਜੀ ਜੇ ਸੇਬ ਗਾ ਹੋਇਆ ਕਰੇ ਟੱਟੂ ਨੂੰ ਹੱਕ ਕੇ ਲੈ ਜਾ ਕਰਾਂ ਮੀ ਬਾਲਿਆ ਕਰ ਫੇ ਕਹਿੰਦਾ ਮੇਰਾ ਭਾਈ ਦੀ ਫੌਜ ਚ ਉਹ ਫੋ ਕਹਿੰਦਾ ਫੇ 50 ਹਾਥੀ ਮੰਗਾਏ ਫੇ ਗਾਇਆ ਕਹਿੰਦਾ ਲਾਲਾ ਕਹਿੰਦਾ ਇਹਦਾ ਗੱਪ ਹੈ ਭਾਈ ਕਹਿੰਦਾ ਕੱਢ ਭਾਈ ਪੰਜਾਬੀ ਠੀਕ ਆ ਕਹਿੰਦਾ ਅੱਛਾ ਜਿਹੜਾ ਦਰਜੀ ਹੁੰਦਾ ਉਹ ਸਨਿਆਰ ਦਾ ਗੁਰੂ ਹੁੰਦਾ લાલા ਕਹਿੰਦਾ કે ਅਸੀਂ ਤੋਲ ਕੀ ਮਤਲਬ ਹੋ ਦੰਨਿਆ ਸੁਨਿਆਲ ਕਹਿੰਦਾ ਚੀਜ਼ਾਂ ਲਾਲਾ ਲਾਲਾ ਵੀ ਅਸੀਂ ਤੋਲ ਕੀ ਲੈਨੇ ਉਹਨੇ ਦੇਖਿਆ ਮਿਣਿਆ ਕਪੜਾ ਕਪੜਾ ਆਪਣੇ ਸਾਫ ਕੀਆ ਉਹਨੇ ਇੱਕ ਕੱਛਾ ਕੱਢ ਲਿਆ ਗੱਛਾ ਕੱਛਾ ਕੱਢ ਕੇ ਉਹ ਜੋਖ ਲਿਆ ਉਹ ਆਈ ਸਿਉਣਾ ਪਾ ਲਿਆ ਕਰੇ ਰੇਤਾ ਉਹਨਾਂ ਜਿਹੜਾ ਜੋਖਿਆ ਦੀ ਉਹ ਸਾਰਾ ਸਿਉਣਾ ਜੀ ਖਪਾਤਾ લાલા ਕਹਿੰਦਾ ਹੁਣ ਰੱਖ ਲੂੰਗਾ ਪੈਸੇ ਤਾਂ ਲੋਕ ਹੀ ਦੇਸੀ ਨੇ ਜੀ ਜੋ ਰੱਖ ਲੈਣੇ ਕੱਪੜੇ ਕਹਿੰਦਾ ਜਿਹੜੀ ਉਹ ਨੀਕਰ ਬਣੀ ਆ ਸ਼ੂਟ ਚ ਬਣੀ ਆ ਤੇਰਾ ਦਾ ਪੂਰਾ ਕੱਪੜਾ ਕਹਿੰਦਾ ਮੇਰਾ ਦਾ ਪੂਰਾ ਫੇਰ ਕਹਿੰਦਾ ਉਹ ਸ਼ੂਟ ਲਓ ਤੇਰੇ ਵਾਲੇ ਜੋ ਕੱਢਿਆ ਉਹਨੇ ਆਖਣਾ ਤਾਂ ਐਂ ਦੀ ਵੀ ਨੁੱਕ ਜਾਂਦੇ ਕੀ ਕੱਢ ਲਿਆ ਉਹਦੇ ਖੱਟ ਕੇ ਲਿਆਂਦੀ ਥਾਲੀ ਅੰਦਰ ਵਰਦੀ ਜੜਕੋਗੀ ਗਾਲੀ ਉਹ ਕਹਿੰਦਾ ਨੁੱਕ ਜਾਂਦੇ ਫੇਰ ਕਿਸੇ ਨੂੰ ਸਸਰੀ ਕਰਦਾ ਬਈ ਪਤਾ ਨਹੀਂ ਹਰ ਇੱਕ ਬੰਦੇ ਨੂੰ ਨਹੀਂ ਪਤਾ ਸਾਸਰੀ ਘਰ ਦਾ ਵੀ ਸਾਸਰੀ ਘਰ ਕੀ ਨੂੰ ਬੁਲਾਈਦੀ ਹੁੰਦੀ ਹੈ ਕਿਹਨੂੰ ਬੁਲਾਉਂਦੇ ਨੇ ਠੀਕ ਆ ਗਣਾ ਤੇ ਬੁੜੀਆਂ ਜਨਨ ਤੋਂ ਤਹਨੇ ਨਹੀਂ ਤੇ ਕੱਲ ਇਦਾਂ ਦੇ ਆ ਕੋਈ ਨਹੀਂ ਨਹੀਂ ਆਏ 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 ਨਹੀਂ ਗੱਲ ਨਾਲ ਹੁਣ ਤੂੰ ਆਏ ਲਾਲਾ ਸਰਾਂ ਦੇ ਕੋਈ ਨਾ ਫਿਰ ਜੇ ਤੇ ਕੋਈ ਲੱਗੀ ਆਪਾਂ ਨੂੰ ਚੱਕ ਪਹੇ ਚੋਣ ਉਹਨਾਂ ਦੋ ਦਿਨ ਸਾਡੇ ਸਰਪੰਚ ਦੇ ਉਹ ਕਹਿੰਦੇ ਕੋਈ ਗੱਲ ਸੁਣਾ ਮੈਨੂੰ ਕਹਿੰਦੇ ਮੈਂ ਗੱਲ ਕੀ ਸੁਣਾਈਏ ਜਿਹੜਾ ਮਰਜੀ ਜੀਤੀ ਆ ਆਪਾਂ ਤਾਂ ਬਾਹ ਜਾ ਕੇ ਸਾਸਰੀ ਘਰ ਕਹਾਂਗੇ ਉਹ ਸਾਨੂੰ ਮਖੇ ਬਾਹ ਨਹੀਂ ਕਹਿੰ ਚੱਕਦਾ ਕਹਿੰਦੇ ਕਿਉਂ ਮਖਾ ਐ ਕਰ ਦੂ ਤੇ ਦੇ ਉਦੀ ਬਜ ਹੁਣ ਤਾਂ ਮੈਂ ਬਣ ਗਿਆ ਠੀਕ ਆ ਤਣਾ ਪਹਿਲਾਂ ਮੈਂ ਤੁਹਾਨੂੰ ਸਾਸਰੀ ਘਰ ਬੁਲਾਉਣਾ ਦੀ ਹੈ ਹਾਂ ਅੱਛਾ ਦੂਜੀ ਗੱਲ ਮੇਰੇ ਵਰਗੇ ਨੂੰ ਸਾਸਰੀ ਘਰ ਬੁਲਾਦੀ ਥੋੜੇ ਵੱਡੇ ਨੂੰ ਦੋ ਨੂੰ ਉਹ ਕਹਿੰਦਾ ਮੈਨੂੰ ਬੁਲਾਈਆ ਸਾਸਰੀ ਦਾ ਉਹ ਕਹਿੰਦਾ ਮੈਨੂੰ ਬੁਲਾਈਆ ਹੁਣ ਸਾਸਰੀ ਘਰ ਦਾ ਵੀ ਪਤਾ ਨਹੀਂ ਹਾਂ ਜੇਬੇ ਕਹਿੰਦਾ ਬੋਲ ਮਾਰਿਆ ਕਹਿੰਦਾ ਬਜ਼ੁਰਗੋ ਖੜਿਆ ਸਾਡਾ ਰੋਆ ਪੈ ਗਿਆ ਸਾਸਰੀ ਘਰ ਕਿਨੂੰ ਬੁਲਾਈਆ ਕਹਿੰਦਾ ਜਿਹੜਾ ਥੋੜੇ ਜੋ ਕਲਾਨਾ ਨੂੰ ਬੁਲਾਈਆ ਹੁਣ ਆਇਆ ਕਿਹੜਾ ਫਿਰ ਮਾਈਕ ਲਾਨਾਗਾ ਕੋਈ ਨਾ ਆ ਸਾਡੇ 10ਵੇਂ ਦੁਆਰ ਚ ਪਰਮਾਤਮਾ ਬੈਠਾ ਇਹਨੂੰ ਸਲਾਮ ਬਲੋ ਦੇਖੋ ਗੁਰੂ ਨਾਨਕ ਕਹਿ ਕੇ ਗਿਆਗਾ ਵੀ ਆਪ ਤੋਂ ਵੱਡਿਆਂ ਦਾ ਸਵਾਗਤ ਕਰੀਏ ਅਸੀਂ ਤਾਂ ਜਾਣਦੀ ਨਹੀਂ ਆਪ ਤੋਂ ਵੱਡੇ ਦਾ ਸਵਾਗਤ ਕਰਨਾ ਹਾਂ ਸਾਡਿਆਂ ਦਾ ਉਲਟ ਘਾਣੀਆ ਹੋ ਗਈਆਂ ਜੀਨੇ ਦਾ ਮਾਂ ਹੁੰਦੀ ਆ ਉਹਨੂੰ ਤਾਂ ਕਹਿਣਗੇ ਬੁੜੀਏ ਬੁੜੀ ਅੱਗੇ ਸੀ ਸੱਸ ਨੂੰ ਕਹਿੰਦੇ ਠੀਕ ਹੈ ਠੀਕ ਆ ਕਹਨਾ ਅੱਛਾ ਸੱਸ ਨੂੰ ਕਹਿੰਦੇ ਬੇਬੇ ਕਿਉਂ ਅਗੇ ਮੰਜਾ ਫੇਰ ਡਾਉਣੀ ਆ ਕਹਨਾ ਕਦੀ ਫੇਰ ਕੀ ਕਰਲੇਗਾ ਫੇਰ ਕਹਿੰਦਾ ਮੈਂ ਆ ਫੇਰ ਡਾ ਦੂੰਗਾ ਠੀਕ ਹੈ ਠੀਕ ਆ ਕਹਨਾ ਹੁਣ ਤੂੰ ਆਇਆ ਲਾ ਲਾ ਜਦੋਂ ਮੈਂ ਆਖਿਆਗਾ ਵੀ ਜਦੋਂ ਲੈ ਨੰਦ ਖਾਣਾ ਪੀਣਾ ਬੰਦ ਬਚਾਲ ਦੀ ਗੰਦ ਵੀ ਬੁੜੇ ਬੁੜੀ ਤੋਂ ਉੱਚੀ ਕਰਦੇ ਮਾਂ ਦੀ ਕਰਨੀ ਉੱਥੇ ਆ ਗਈ ਨਾ ਫੇਰ ਗੱਲ ਠੀਕ ਆ ਗਣਾ ਅਸੀਂ ਇਹ ਚੀਜ਼ਾਂ ਸਾਡੀਆਂ ਉਲਟ ਹੋ ਗਈਆਂ ਬੋਟੋ ਕਿਸੇ ਨੇ ਆਖਿਆ ਮੁੰਡਿਆ ਓਏ ਕਹਿੰਦਾ ਉੱਠ 30 ਲੱਖ ਰੁਪਈਆ ਲਿਆ ਪਾਣੀ ਤੇ ਚੱਲਣਾ ਬਹੂ ਕਹਿੰਦੀ ਇਹ ਨਹੀਂ ਜਾਂਦਾ ਕਹਿੰਦਾ ਕਿਉਂ ਅਸੀਂ ਸਾਡੇ ਪੰਜਾਬ ਨੂੰ ਛੱਡ ਕੇ ਤੁਰੇ ਜਾਂਦੇ ਆ ਭਈਏ ਬੈਠੇ ਨੇ ਕੋਠੀਆਂ ਚ ਅੱਜ ਦੇਖ ਲੋ ਪਈ ਇਹਨੇ ਨਾਲੇ ਕਰਨੇ ਰਾਜ ਥੋੜੇ ਕੋਏ ਦੇਖ ਲਓ ਸੋ ਤੋਂ ਕੰਮ ਕਰਾਇਆ ਕਰਨਗੇ ਜਦੋਂ ਆਏ ਤੇ ਉਹ ਪਤਾ ਕੀ ਕਹਿੰਦੇ ਅਸੀਂ ਪਈਆ ਸਮਾਰ ਕੇ ਲਾਓ ਸਰਦਾਰੀ ਸਮਾਰ ਕੇ ਲਾਤੇ ਹਾਂ ਹੁਣ ਬੋਲਦੇ ਪਈਆ ਸਮਾਰ ਕੇ ਲਾ ਕੀ ਆ ਬੋਲਦਾ ਹੈ ਹੁਣ ਸਾਨੂੰ ਦਬਾ ਲੀਓ ਠੀਕ ਹੈ ਐਮਐਲਏ ਇਹਨਾਂ ਦੇ ਬਣ ਲਾਗੇ ਫੈਕਟਰੀਆਂ ਜੇ ਨੇ ਲੁੱਗਿਆਂ ਨੇ ਜਾਗ ਲਓ ਦੇਖ ਲਓ ਐਮਐਲਏ ਨੇ ਠੀਕ ਹੈ ਕਿ ਨਾ ਅਸੀਂ ਸਾਡੇ ਪੰਜਾਬ ਨੂੰ ਛੱਡੀਆਂ ਨੇ ਇਦੇ ਕੋਲ 100 ਕਿੱਲਾ ਉਹ ਵੀ ਤੁਰਿਆ ਜਾਂਦਾ ਸਾਡੀ ਆ ਮਰ ਗਈ ਆਹਾ ਅਲਬੇਲੇ ਨੇ ਕੋਈ ਸ਼ੇਰ ਜਾਖਿਆਗਾ ਕਹਿੰਦਾ ਨਾਲ ਅੱਖ ਦੇ ਜਿਉਣਾ ਲੋਕੋ ਬੇਅੱਖੇ ਦਾ ਮਰਨਾ ਤੇ ਸ਼ੇਰਾਂ ਨੂੰ ਇਹ ਮਹਿਣਾ ਹੁੰਦਾ ਤੇ ਗਿੱਦੜਾ ਕੋਣ ਕਰਨਾ ਭਗ ਸਿੰਘ ਹੋ ਰਹੇ ਨੇ ਉਦਮ ਸਿੰਘ ਹੋ ਰਹੇ ਨੇ ਇਹਨਾਂ ਨੇ ਮੁੱਛਾਂ ਮੁੰਡੀਆਂ ਠੀਕ ਆਕ ਨਾ ਸਾਡੀਆਂ ਕੁੜੀਆਂ ਜਾ ਕੇ ਉੱਥੇ ਪਹੁੰਚੇ ਲਾਉਣੀਆਂ ਨੇ ਕੀ ਪਤਾ ਕੀ ਪਤਾ ਹੈਗਾ ਆਪਾਂ ਕੁੜੀ ਨੂੰ ਕੱਲੀ ਨਹੀਂ ਤੋੜਦੇ ਚਾਚੇ ਦਾ ਇਹ ਨਹੀਂ ਨਹੀਂ ਤੋੜਦੇ ਠੀਕ ਹੈ ਕਨਾ ਸਾਡੀਆਂ ਅਣਖਾਂ ਮਰ ਗਈਆਂ ਅਣਖ ਨਹੀਂ ਸਾਡੇ ਜਿਹੜੀ ਠੀਕ ਹੈ ਕਨਾ ਅਸੀਂ ਤਾਂ ਬੇਅਣਖੀ ਨਾਲੀ ਰੋਟੀ ਖਾਂਦੇ ਹਾਂ ਸਾਡੀਆਂ ਅਣਖੋਂ ਕੁ ਨਹੀਂ ਰਹੀ ਆਜੋ ਭਾਈ ਤੁਸੀਂ ਵੀ ਸੁਣਾ ਦਿਓ ਤੁਸੀਂ ਕਿਹੜਾ ਹੁਣ ਉਹ ਸੁਣੀਦਾ ਐ ਭਾਈ ਮੇਰੇ ਨਾਲ ਕੀ ਆ ਕੇ ਗਾਉਣ ਵਾਲੇ ਉਹਨੇ ਲਵੇ ਲਵੇ ਮੰਜੇ ਡਾਲੇ ਉਹਦਾ ਹੁਣ ਗਾਈਆਂ ਹਨ ਉਹ ਕਹਿੰਦਾ ਵੀ ਸੁਣਨੀ ਜਾਈਏ ਪੀ ਗਾਈ ਜਲਾ ਉਹ ਕਹਿੰਦਾ ਕਹਿੰਦੇ ਤੂੰ ਸੁਣਾਈ ਜਦਾ ਅਸੀਂ ਸੁਣੀ ਚਲਾਂਗੇ ਠੀਕ ਹੈ ਤੂੰ ਰਹਿ ਰਹੇਗਾ ਅਸੀਂ ਭੱਜੇ ਅਸੀਂ ਭੱਜੇ ਜਾਂਦੇ ਆ ਬੱਚੂਆਂ ਨੇ ਜਾਂ ਕਿਤੇ ਵੀ ਕੌਣਾ ਆਇਆ ਤੀ ਓਏ ਗੁਰਦਾਸ ਮਾਨ ਆਇਆ ਤੀ ਯਾਰ ਕੀ ਸਰਾ ਐਦਾ ਪਤਾ ਨਹੀਂ ਕਹਿੰਦੇ ਨੇ ਕੰਡੇ ਘੜ ਤੇ ਕੰਡੇ ਲੱਗੇ ਨੇ ਕੰਡੇ ਲੱਗੇ ਨੇ ਕੱਲੇ ਕੰਡਿਆਂ ਦਾ ਜਹਾਜ਼ ਹੈ ਜੇ ਕਿਤੇ ਵੀ ਜਾਂਦੇ ਹੋ ਜੇ ਕੁਛ ਲੈ ਕੇ ਨਾ ਆਏ ਜਾਇਦਾ ਫਾਇਦਾ ਕੀ ਕੋ ਸਿੱਖੀ ਨਾ ਉਥੇ ਸਿੱਖੀ ਨਾ ਗੁਸਾ ਠੀਕ ਆ ਕਨਾ ਹੁਣ ਕਈ ਮੈਨੂੰ ਕਹਿੰਦੇ ਤੂੰ ਪੜਿਆ ਮਖੇ ਮੈਂ ਤਾਂ ਭਾਈ ਬੁੱਧੂ ਆ ਹੁਣ ਪੜਾਂਗਾ ਠੀਕ ਆ ਕਨਾ ਤੇ ਇਹ ਚੀਜ਼ਾਂ ਦਾ ਤੁਸੀਂ ਮਤਲਬ ਰੱਖਿਆ ਕਰੋ ਜੇ ਕੋਈ ਚੀਜ਼ ਸੁਣਦੇ ਹੋ ਬਾਣੀ ਸੁਣਦੇ ਹੋ ਕੁਝ ਵੀ ਸੁਣਦੇ ਹੋ ਉਥੋਂ ਕੁਛ ਨਾ ਕੁਝ ਲੈ ਕੇ ਤਾਂ ਆਓ ਜਰ ਅਮਲ ਕਰੋ ਅਮਲ ਕਰੋ ਚੀਜ਼ਾਂ ਦਾ ਅਸੀਂ ਆ ਬਿਨੀ ਅਮਲੇ ਫਿਰਦੇ ਆ ਠੀਕ ਆ ਕਨਾ ਫਰੀਦ ਨੇ ਕੀ ਆਖਿਆ ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਹਟਾਏ ਦੇ ਹੀ ਰੋਗ ਨਾ ਲੱਗੇ ਪੱਲੇ ਸਭ ਕੁਫਾ ਫਰੀਦਾ ਲਮਤ ਲਮੀਆਂ ਕਬਰਾਂ ਉੱਤੇ ਕੱਖ ਪਏ ਕਹਿੰਦਾ ਉਧਰੋਂ ਕੋਈ ਨਾ ਬੋੜਿਆ ਇਧਰੋਂ ਲੱਖ ਗਏ ਕਹਿੰਦਾ ਮਰੇ ਹੋਏ ਆਉਂਦੇ ਨਹੀਂ ਮੈਂ ਦੇਖੇ ਮਰਦੇ ਜਾਂਦੇ ਦੇਖਨੇ ਠੀਕ ਆ ਕਿ ਨਾ ਹੁਣ ਤੂੰ ਐ ਲਾ ਲਿਆ ਵੀ ਮੇਰੇ ਬਾਪੂ ਜੀ ਕਹਿੰਦਾ ਹੁੰਦਾ ਕਹਿੰਦਾ ਘਰ ਦੇ ਤੇਰੇ ਨੇ ਮਸਲਾ ਮਥਾਲਿਆ ਸਿੜੀ ਲਿਆਉਂਦੇ ਯਾਰ ਚੋ ਜਣਿਆਂ ਨੇ ਚੱਕਿਆ ਹੋ ਕੇ ਚੱਲਿਆ ਸਵਾਰ ਜਿਹੜਾ ਦੇ ਕੇ ਕਹਿੰਦਾ ਮੱਗੀ ਪੰਨ ਸੀ ਕਾਨੀ ਬਦਲ ਗਏ ਚਾਰ ਜਾਂਦੀ ਵਾਰੀ ਬੰਦਿਆ ਪੈਸੇ ਮਿਲ ਗਏ ਤਾਂਬੇ ਦੇ ਚਾਰ ਤੈਨੂੰ ਕਹਿੰਦਾ ਉੱਤੇ ਜਿਖਾ ਦੇ ਧਰਨਗੇ ਅੱਗ ਲਾਉਣਗੇ ਸਿੱਖੀਆਂ ਵਾ ਜਾਓ ਬੰਦਿਆ ਹਵਾਲੇ ਰੱਬ ਦੇ ਮੁੜ ਕੇ ਆਉਣਾ ਨਹੀਂ ਇਸ ਬਾਜ਼ਾਰ ਇਹ ਦੁਨੀਆ ਤੇ ਫੇਰ ਨਹੀਂ ਆਉਣਾ ਤੂੰ ਮੇਲਾ ਦੇਖਣਾ ਆ ਓਰੇ ਮੇਲਾ ਉਹ ਐ ਜੇ ਕਿਸੇ ਨੇ ਉਹੀ ਸਿੰਘ ਫਸਾਈਂ ਗਿਆ ਫੇਰ ਤਾਂ ਕੀ ਕਹਿਣਾ ਠੀਕ ਆ ਕਹਿਣਾ ਆ ਸਾਡੀਆਂ ਬੁੜੀਆਂ ਐਕਸੀਡੈਂਟ ਵਾਲੀਆਂ ਕਰਾਉਣ ਲੱਗੀਆਂ ਹੂੰ ਇਹ ਪਤਾ ਕੀ ਕਰੂੰ ਨੀ ਇਹਨੇ ਹੂੰ ਬੰਦਾ ਤਾਂ ਸਿਆਣਾ ਹੈਗਾ ਤਾਰ ਹੌਲੀ ਤੋਰੂ ਮੋਟਰਸਾਈਕਲ ਨੂੰ ਤੂੰ ਦਾ ਕਿਹੜਾ ਦਵਲਦਾ ਆਪਣਾ ਮੁੰਡਾ ਤਾਂ ਦਰਖਤ ਘੁੰਮਣ ਲਾ ਦਿੰਦਾ ਉਹ ਦੂਜੇ ਦਿਨ ਨੂੰ ਫੇਰ ਜਾਂਦੇ ਡੱਕਦਾ ਹੀ ਪਤਾ ਲੱਗਦਾ ਨਾਲੇ ਬੁੜੀ ਡਿੱਗ ਗਈ ਮਾਰ ਗਈ ਨਾ ਇਹ ਮੁੰਡਾ ਉਹ ਹੋ ਗਿਆ ਠੀਕ ਆ ਕਿ ਨਾ ਇਹ ਕਿਦੇ ਬਾਸੇ ਗਿਆ ਪੰਡਾ ਤੂੰ ਫਰਾ ਦੇ ਜਾ ਤੂੰ ਤਾਂ ਕਰਦਾ ਰਹਿਣਾ ਸਿਵਾ ਚੱਲੀ ਜਾ ਲੈ ਹਾਂ ਫਿਰ ਉਹ ਥੀ ਆ ਗੁੜੀ ਨੂੰ ਪੰਡ ਫਰੋਂਦੇ ਕੀ ਕਹਿੰਦੇ ਨੇ ਕਰ ਵੀ ਚੀ ਉਹ ਗੁੜੀ ਬੜੀ ਭਲੇ ਕਰਦੀ ਆ ਹੁਣ ਇਨਸਾਨ ਹੈ ਜਿਹੜਾ बोलियां औदी मतलब लड़की जी भी पा सकदा है तू कहंदा की मन मेरे तै कर ले जग रह के चन्नन ਵਰਗੀ ਦੇਹੀ ਗਾਲੀ ਬਾਸਾ ਵਾਂਗੂ ਕਹਿ ਕੇ ਭੇਜਿਆ ਤੀ ਤੂੰ ਨਾਮ ਜਪਣੂ ਨਾਮ ਨਹੀਂ ਜਪਿਆ ਬਹਿ ਕੇ ਦੁੱਖੜੇ ਭੋਗੇਗਾ ਨਰਕਾਂ ਦੇ ਵਿੱਚ ਬਹਿ ਕੇ ਕੀ ਤੂੰ ਕੌਲ ਕਰਾਰ ਤੂੰ ਬੰਦੇ ਕਰਕੇ ਆ ਨਾਮ ਜਪਣ ਤੇ ਦਾਨ ਕਰਨੂ ਦੁਨੀਆ ਉਤੇ ਆ ਜਿਸ ਦਾ ਹੈ ਤੂੰ ਖੁਦੀ ਭੇਜਿਆ ਸਾਨੂੰ ਉਹ ਪੁੱਤ ਮਗਰ ਜਿਵੇਂ ਕਿਸੇ ਨੇ ਸਿਓ ਚੜਾ ਲੇ ਨੂਨ ਪਾ ਲਿਆ ਇੱਕ ਕੇਲੇ ਖਾਨਾ ਜਾਂਦਾ ਤੇਰੇ ਵਰਗਾ ਉਹ ਕਹਿੰਦਾ ਸਿਓ ਹੀ ਨਾ ਲੈ ਲਓ ਕੇਲੇ ਫੋਲ ਖਾਂਦਾ ਵੇ ਕਹਿੰਦਾ ਮੂਲ ਲੈ ਕਣੀ ਨਾ ਚਾਕ ਮਗਲ ਲੈ ਕਣੀ ਚਾਕ ਬੰਦਾ ਆਪਣੇ ਪੁਸ਼ੋਕਾ ਨਾ ਭੁੱਲੇ ਮਗਰ ਦਾ ਠੀਕ ਆ ਕਾ ਨਾ ਪੁੱਤ ਹਾਂ ਮੂਰੇ ਨਿਕਾ ਨਾ ਮਾਰੇ ਵੀ ਮੈਂ ਅਫਸਰ ਹੋ ਗਿਆ ਠੀਕ ਆ ਕਾ ਕਈ ਬੰਦੇ ਐ ਇਸੇ ਨੇ ਪੜ੍ਹੇ ਨਹੀਂ ਆਣ ਪੜ੍ਹੇ ਠੀਕ ਆ ਕਿ ਨਾ ਮਾਪਿਆਂ ਨੇ ਪੜ੍ਹਾਏ ਨਹੀਂ ਹੈਗੇ ਉਹਨੇ ਮੇਰੇ ਅਕਾਲ ਪੁਰਖ ਨੇ ਦਾ ਸਾਡਾ ਬਹੁਤ ਵੱਡਾ ਮਾਸਟਰ ਹੈ ਜਿਨੇ ਅਸੀਂ ਪੜ੍ਹਾਏ ਆ ਪਰ ਮਾਪਿਆਂ ਨੇ ਸਾਰਾ ਸਕੂਲ ਮਗਰ ਹੁੰਦਾ ਦੁਆਨੀ ਰੋਲ ਲਿਆ ਹੁੰਦਾ ਮੈਂ ਉਹ ਨਾਮ ਦੀ ਸਾਡੇ ਲੋਕਾਂ ਦੀ ਮਤਲਬ ਮਗਰ ਖਿੱਚੂਟੀ ਨੇਗਾ ਠੀਕ ਆ ਕਿ ਨਾ ਫੌਜੀ ਜਾਂਦਾ ਦੀ ਫੌਜ ਨਹੀਂ ਜਾਣ ਦਿੰਦਾ ਕਹਿੰਦਾ ਜਾਨ ਸਰ ਵਰਦੀ ਪਾ ਲੂੰ ਚਲ ਠੀਕ ਆਕ ਨਾ ਇਹ ਜਦੋਂ ਸਾਡੀ ਸੋਚ ਛੋਟੀ ਹੋਵੇ ਨਾ ਜਿਹੜੇ ਬੰਦਿਆਂ ਦੀਆਂ ਵੱਡੀਆਂ ਸੋਚਾਂ ਨੇ ਉਹਦੇ ਵੱਡੇ ਕੰਮ ਹੁੰਦੇ ਜਾਣਗੇ ਠੀਕ ਆਕ ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਬੰਦੇ ਨੂੰ ਕਿਤੇ ਸਾਧ ਸੰਗਤਾਂ ਚੋਂ ਗਿਆਨ ਆਉਂਦਾ ਗੁਰਦੁਆਰਿਆਂ ਤੋਂ ਕਿਤੇ ਉਹ ਨਹੀਂ ਗਿਆਨ ਆਉਂਦਾ ਗਿਆਨ ਤਾਂ ਤੈਨੂੰ ਆਟੋਮੈਟਿਕ ਆਉ। ਤੁਸੀਂ ਹੁਣ ਤੁਸੀਂ ਇਹ ਲਾ ਲਿਓ ਵੀ ਜਿਹੜੀ ਫਲ ਵਾਲੀ ਚੀਜ਼ ਆ ਉਹ ਧਰਤੀ ਨੂੰ ਮੱਥਾ ਟੇਕੂ। ਇਨਸਾਨ ਕਿਉਂ ਟੇਕਦਾ? ਇਨਸਾਨ ਦੇ ਅੰਦਰ ਗਮਾਨ ਹੈ। ਮੇਰੇ ਕੋਲੇ ਮਾਇਆ, ਮੇਰੇ ਕੋਲੇ ਗੱਡੀਆਂ ਨੇ, ਮੇਰੇ ਕੋਲੇ ਜਾਇਦਾਦਾਂ ਨੇ। ਇੱਥੇ ਹੀ ਪਈਆਂ ਰਹਿ ਜਾਣੀਆਂ। ਦੇਖਣੇ ਨਾਲ ਕੁਝ ਨਹੀਂ ਜਾਣਾ। ਠੀਕ ਆ ਕਿ ਨਾ? ਇਨਸਾਨ ਉੱਚਾ ਹੋ ਕੇ ਟੁਰਦਾ। ਕਿ ਮੈਂ ਜਰਾ ਡੀ ਡਿਗਰੀ ਦਾ ਮਾਲਕਾਂ ਜਾਂ ਤੁਸੀਂ ਆਖੋਗੇ ਅਸੀਂ ਆ? ਫਿਲਮਾਂ ਤਿਆਰ ਕਰਦੇ ਆ ਫਲਾਨੀ ਜੀ ਤਿਆਰ ਕਰਦੇ ਆ ਪਰ ਥੱਲੇ ਨਹੀਂ ਦੇਖਦੇ ਸਾਡੇ ਕੀੜੀ ਆਉਂਦੀ ਬਾਣੀ 'ਚ ਫੇਰ ਲਿਖਿਆ ਕਹਿੰਦਾ ਕੀੜੀ ਤੁਲਨਾ ਹੋਮਨੇ ਜੇ ਨਾ ਮਨੋ ਵਿਸਰੇ ਕਹ ਤੂੰ ਕੀੜੀ ਤੁਲਬਨੀ ਠੀਕ ਹੋ ਗਣਾ ਜੇ ਪਹਾੜਾਂ ਜਿੰਨਾ ਤੇਰਾ ਕਹਿੰਦਾ ਸਿਆਉਣਾ ਹੋਵੇ ਚਾਂਦੀ ਹੋਵੇ ਤੂੰ ਕੀੜੀ ਤੁਲ ਫਿਰਮਨੀ ਹੈ ਪਰ ਅਸੀਂ ਤਾਂ ਜਦ ਬੇ ਪਰਵਾਹੀਆਂ ਅਸੀਂ ਗੁਰਦੁਆਰੇ ਜਾਂਦੇ ਆ ਇਕ ਢਿੱਡ ਭਰਨੇ ਜਾਂਦੇ ਆ ਉਸੇ ਦਾਨ ਦੂਣ ਨਹੀਂ ਅਸੀਂ ਕਰਦੇ ਫੇ ਪਤਾ ਕੀ ਕਹਿੰਦੇ ਹੁਣ ਦੇ ਮੁੰਡੇ ਮੈਂ ਤੈਨੂੰ ਦੱਸਦਾ ਮੱਛਾ ਦੇਕਣ ਬਾਗਿਆ ਮੈਨੂੰ ਘਰੋਂ ਕਹਿੰਦੇ ਨੇ ਰੋਟੀ ਖਾ ਕੇ ਜਾਇਆ ਕਰ ਉਹ ਹੁਣ ਕਾਹਨੂੰ ਆ ਗਿਆ ਜਦੋਂ maal ਹੁੰਦਾ ਚੰਗਾ ਉਦੋਂ ਆ ਜਾਂਦਾ ਤੂੰ ਇਹ maal ਬਣਾ ਛੱਡਿਆ ਸੀ ਜਦੋਂ ਪੁੰਨ ਕਰਦਾ ਕੋਈ ਫੇ ਅੱਡ ਹੋ ਕੇ ਕਹਿੰਦੇ ਨਾ ਐਦੂੰ ਚੰਗਾ ਹੋਰ ਨਹੀਂ maal ਲੈ maal ਆਪਣੇ ਪਸ਼ੂ ਵੀ ਬੰਨੇ ਨੇ maal ਆਪਣਾ ਭੁੱਖੀ ਵੀ ਆਉਂਦੀ ਐ ਚਿੱਟਾ ਵੀ ਆਉਂਦਾ ਸਾਰਾ ਕੁਝ ਹੀ ਮਾਲ ਬਣ ਗਿਆ ਠੀਕ ਹੈ ਕਨਾ ਇਹ ਸੀ ਭੁੱਲੀ ਪਏ ਆ ਪੁੱਤ ਠੀਕ ਹੈ ਕਨਾ ਕਿਤੇ ਗੱਲਾਂ ਇਹ ਤੁਸੀਂ ਭੁੱਲਣ ਵਾਲੀਆਂ ਹੈ ਨਹੀਂ ਹੈਗੀਆਂ ਠੀਕ ਹੈ ਕਨਾ ਬਾਣੀ ਦਾ ਇੱਕ ਇੱਕ ਟੁਕ ਜੇ ਅਸੀਂ ਮਤਲਬ ਸੁਣੀਏ ਸੁਣਦੇ ਨਹੀਂ ਅਸੀਂ ਅਸੀਂ ਤਾਂ ਢਿੱਡ ਭਰਿਆ ਬਾਬਾ ਦੇਖਦੇ ਹੀ ਪੇਤਰ ਬਣਿਆ ਉਹਨੇ ਠੀਕ ਹੈ ਕਨਾ ਤੁਸੀਂ ਬਾਣੀ ਸੁਣੋ ਕੀ ਕਹਿੰਦੀ ਹੈ ਬਾਣੀ ਅਸੀਂ ਵੱਡੀ ਸੜਕ ਦੇ ਉੱਤਰ ਗਏ ਜਿਹੜਾ ਉਹਨੂੰ ਮੰਨਦਾ ਹੈਗਾ ਜਰੂਰ ਇੱਕ ਇੱਕ ਤੁਰ ਤੋਂ ਉਹਨੂੰ ਨਾ ਜਵਾਬ ਦੇਊਗੀ ਜ਼ਿੰਦਗੀ 'ਚ ਵੱਡੀ ਸੜਕ ਦੇ ਉੱਤਰਗੇ ਖਾਸੀ ਦੂਰ ਤੁਰ ਕੇ ਜਾਣਾ ਇਹ ਸਿੰਗਣੀ ਤੋਂ ਮਤਲਬ ਸੁਗਰ ਸਾਗਰ ਤੁਰੇ ਦੀਆਂ ਦਾ ਕਹਿੰਦੀ ਹੁਣ ਲਾਜ ਮੈਂ ਕਿਹਾ ਯਾਦ ਕਰੂੰ ਕੱਲੀ ਅਸੀਂ ਕਿਹੜਾ ਭੀਖਿਵਲਾ ਡਾਜੂਗਾ ਕੋਈ ਜਦੋਂ ਅਸੀਂ 10 ਕਰਮਾਂ ਤੁਰੇ ਗੱਡੀ ਆਉਂਦੀ ਆ ਠੀਕ ਆ ਕਰਾ ਮੁੱਖਾ ਬਾਣੀ ਕਹਿੰਦੀ ਵੀ ਜਿੱਥੇ ਕੋਈ ਨਹੀਂ ਉੱਥੇ ਤੇਰੀ ਰੱਖ ਜਿੱਥੇ ਕੋਈ ਨਹੀਂ ਜੋਤਾ ਜਾ ਉੱਥੇ ਤੈਨੂੰ ਪਰਮਾਤਮਾ ਜ਼ਰੂਰ ਆਊਗਾ ਜੇ ਤੇਰਾ ਮਨ ਆ ਸਾਡੇ ਮਨ ਨਹੀਂ ਸਾਡੇ ਚਿੱਤੇ ਕੱਪੜੇ ਵਾਲਾਂ ਦਾ ਸਾਡੇ ਮਨ ਕਾਲੇ ਨੇ ਭਾਈ ਭਾਈ ਨਾਲ ਧੋਖਾ ਕਰੀ ਜਾਂਦਾ ਠੱਗੀ ਮਾਰੀ ਜਾਂਦੇ ਨੇ ਠੀਕ ਆ ਕਰਾ ਜਿੰਨੇ ਵੀ ਕੋਈ ਠੱਗੀ ਚੱਲਦੀ ਹੈ ਇਹ ਸੱਚ ਦੇ ਰਾਤੇ ਨਾ ਚੱਲੇ ਬੰਦਾ ਨਾਨਕ ਨੇ ਔੜਕ ਸੱਚ ਤੇ ਅਸਲ ਸਾਥੀ ਨੇ ਦਰਨਾਗਾ ਕਿੰਨੀ ਕੁਸ਼ ਕਰ ਲੈ ਠੀਕ ਹੈ ਕਣ ਗੱਲਾਂ ਇਹ ਨੇ ਪੁੱਤ ਹੁਣ 4 ਵਜੇ ਦੇਖ ਬਾਣੀ ਸਾਨੂੰ ਕੀ ਕਹਿੰਦੀ ਹੈ ਕਬੀਰਾ ਪਿਆ ਕੇ ਆ ਕੇ ਰੇ ਉੱਠੇ ਜਮਰਾਰ ਇੱਕ ਦਿਨ ਐਸਾ ਸੋਮਣਾ ਲੰਮੇ ਪੈਰ ਸਾਨੂੰ ਬਾਣੀ ਕਹਿੰਦੀ ਹੈ 4 ਵਜੇ ਵੀ ਉੱਠ ਤੂੰ ਅਸੀਂ ਕਹਿੰਦੇ ਕਿਉਂ ਮਰਦਾ ਸਾਡੇ ਜੀ ਤੂੰ ਵੀ ਕੋਲੇ ਬੈਠਾਗਾ ਮੈਂ ਤਾਂ ਕੁਛ ਨਹੀਂ ਉਹ ਤੈਨੂੰ ਮੋਦੀ ਸੱਦ ਲੂਗਾ ਉਹ ਦੇਖ ਫਦੀਵੇਂ ਹੈ ਹਾਂ ਉਹ ਦੇਖ ਫਦੀਵੇਂ ਮੋਦੀ ਦਾ ਅੱਛਾ ਜੀ ਦੇਖੋ ਰਾਜ ਕਰੇ ਗੱਲ ਸੁਣੋ ਰਾਜ ਕਰੇ ਸਾਡੇ ਕਨੀਓ ਮੁਸਲਮਾਨ ਕਰੇ ਸਾੜੀ ਪਾਰ ਜਾਂ ਸੋਫਾ ਠੀਕ ਆਕਣਾ ਅਸੀਂ ਮੁਸਲਮਾਨਾਂ ਨੂੰ ਸਾਡਾ ਯਾਰ ਗੁਰੂ ਕੱਢਿਆ ਗੁਰੂ ਗ੍ਰੰਥ ਸਾਹਿਬ ਜੀ ਲੈ ਭਰੇ ਹਮ ਤਾਂ ਨਹੀਂ ਪਤਾ ਵੀ ਦੇਖ ਚ ਕਿਰਪਾਨ ਕੀ ਨੇ ਫੇਰੀ ਆ ਕੀ ਕਰਦੇ ਤੇ ਉਹ ਜਦੋਂ ਆਪਦੇ ਮਿੱਤਰ ਕੋਲੇ ਗਿਆ ਜੇਦੋ ਬਖਤ ਪੈ ਜਾਂਦਾ ਨਾ ਪੁੱਤ ਉਦੋਂ ਕੋਈ ਨਹੀਂ ਸਹਾਂਦਾ ਕੋਈ ਨਹੀਂ ਸਹਾਂਦਾ ਠੀਕ ਆ ਕਨਾ ਉਹਦਾ ਮਿਸਟਰ ਬਾਹਰ ਨਿਕਲਿਆ ਕਹਿੰਦਾ ਆਪਦੇ ਪੁੱਤ ਦਾ ਮਰਵਾ ਲੇ ਹੁਣ ਸਾਡੇ ਹੀ ਮਰਵਾਉਣ ਨੂੰ ਫਿਰ ਉਹਦਾ ਨੌਕਰ ਛੱਡ ਕੇ ਆਇਆ ਉਹ ਬਹਿਤੀ ਮੁਸਲਮਾਨ ਓਏ ਜਾ ਕੇ ਵਿਚਾਰੇ ਦੇ ਨਾਲ ਸਾਡੇ ਗੁਰੂ ਦੇ ਨਾਮ ਦਾ ਜੋੜੇ ਤੇ ਨਾ ਚੋਲਾ ਪਾਟੇ ਆ ਪਿਆਤੀ ਉੱਥੇ ਜਾ ਕੇ ਸਾਰੇ ਢੱਬ ਨੇ ਸਵਾਗਤ ਕਰਿਆ ਉਹਦਾ ਕੰਡੇ ਕੱਢੇ ਜਦੋਂ ਉਹ ਕੱਢਿਆ ਉੱਚੇ ਦਾ ਵੀਰ ਬਣਾ ਕੇ ਕਹਿੰਦਾ ਕੌਣਾ ਵੀ ਉਹ ਡਰ ਡਾਰੀ ਹੁੰਦਾ ਯਾਰ ਆਪਾਂ ਪੇਸ਼ ਬਰਲਾ ਕੀ ਨੰਗਾਗੇ ਉਥੋਂ ਕਹਿੰਦੇ ਸਾਡੇ ਉੱਚੇ ਦਾ ਵੀਰ ਹੈ ਫਿਰ ਕਹਿੰਦਾ ਗਊ ਦਾ ਮੀਟ ਖਾਵੇ ਅੱਛਾ ਜੀ ਕਹਿੰਦੇ ਗੁਰੂ ਜੀ ਮੀਟ ਹੈ ਨਾ ਗੁਰੂ ਦਾ ਖਾਓ ਇਹਦਾ ਗਊ ਦਾ ਉਹ ਕਹਿੰਦਾ ਕਿਰਪਾਲ ਫੇਰ ਦਿਓ ਮੇਰੀ ਜਿਹੜੇ ਬਬੀਤ ਹੋ ਗਈ ਉਹ ਚੀਜ਼ ਅਸੀਂ ਮੁਸਲਮਾਨਾਂ ਨੂੰ ਆਏ ਮੁਸਲਮਾਨਾਂ ਦਾ ਧਰਮ ਹੀ ਨਹੀਂ ਹੈਗਾ ਕੋਈ ਗਰੀਬ ਨੂੰ ਉਹ ਨਹੀਂ ਮੋੜਦੇ ਵਿਆਜ ਉਹ ਨਹੀਂ ਲਾਉਂਦੇ ਮਿਰਚਾਂ ਦਾ ਵੀ ਉਹ ਨਹੀਂ ਖਾਂਦੇ ਅਸੀਂ ਤਾਂ ਗਿੱਦੜ ਮਾਰਿਆ ਪਿਆ ਹਾਂ ਕੀ ਬਣਾਇਆ ਓਏ ਅਰੇ ਬੱਕਰਾ ਕਹੋਗਾ ਡੱਕੇ ਐਂ ਗੈਦਾਨੇ ਸਾਡਾ ਕੋਈ ਇਸ਼ਟ ਨਹੀਂ ਹੈਗਾ ਉਹਨਾਂ ਦਾ ਧਰਮ ਹੈਗਾ ਸਾਡਾ ਧਰਮ ਤਾਂ ਕੋਈ ਵੀ ਨਹੀਂ ਹੈਗਾ ਠੀਕ ਆ ਤਾ ਗੱਲਾਂ ਇਹ ਨੇ ਬਟਾ ਹੁਣ ਤੂੰ ਆਇ ਲਾ ਲੈ ਸਾਰੀ ਦੁਨੀਆ ਨੂੰ ਕੀ ਨੂੰ ਪਤਾ ਲੱਗਿਆ ਸੀ ਭੀਖਮਸ਼ਾ ਨੂੰ ਇਹ ਇੱਥੋਂ ਵੱਢਣ ਲੱਗ ਗਿਆ ਇੱਧਰ ਹੱਜ ਨਹੀਂ ਦੂ ਚੜਦੇ ਨੂੰ 8-900 ਚੇਲਾ ਸੀ ਇੱਧਰ ਹੱਜ ਦੇਣ ਲੱਗ ਗਿਆ ਕਹਿੰਦੇ ਗੁਰੂ ਜੀ ਇੱਧਰ ਹੱਜ ਕਰ ਦੇਈਏ ਨੇ ਆਪਣਾ ਤਾਂ ਸਟੇਜ ਇੱਧਰ ਹੈਗਾ ਮੱਕਾ ਬਣਾ ਇੱਧਰ ਕਹਿੰਦਾ ਦੋ ਚੰਦਰਮਾ ਚੜ੍ਹ ਗਏ ਨਾ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਪੈਦਾ ਹੋਇਆ ਕਹਿੰਦਾ ਜੀ ਸਾਨੂੰ ਦਰਸ਼ਨ ਕਰਾਉਂਗੇ ਹਾਂ ਕਹਿੰਦਾ ਕਰਵਾਵਾਂਗੇ ਜਰੂਰ ਉਹਨਾਂ ਨੇ ਤਾਂ ਇੱਕ ਪਰਤ ਅੱਗੇ ਲੈਣੀ ਸੀ ਉਹਦੀ ਚੱਲ ਜੀ ਪੈਦਲ ਤੁਰੇ ਗਏ ਰਾਸਣ ਕੋਲੇ ਜੀ ਉਹਨਾਂ ਦੇ ਕਹਿੰਦੇ ਕੀ ਗੁਰੂ ਸਾਹਿਬ ਦਾ ਤੁਹਾਨੂੰ ਦਰਸ਼ਨ ਕਰਾਉ ਉਹ ਕਹਿੰਦੇ ਬੱਚਾ ਅਜੇ ਅਜੰਦਾ ਸ਼ੁਣੋ ਫੇ ਕਹਿੰਦਾ ਸੀ ਬੈਠੇ ਆ ਉਹਦੇ ਤੰਬੂ ਲਾਈ ਆਵਲਾ ਖਾਤੇ ਆ ਖਾਈਂ ਗਾ ਲਾਂਗੇ ਮਾਤਾ ਕੁਜਰੀ ਕਹਿੰਦੀ ਕੌਣ ਹੈ ਕਹਿੰਦੀ ਇਹ ਤਾਂ ਪੀਖਮਸ਼ਾ ਹੈ ਉਹਦੇ ਮਾਮੇ ਨੂੰ ਆਖਿਆ ਕਰਪਾ ਕਰ ਲੋ ਵੀ ਬਾਈ ਲੈ ਕੇ ਜਾ ਇਹਨੂੰ ਬਾਲਕੀ ਚਾਹ ਸਾਰੀ ਸੰਗਤ ਨੇ ਪੈਰੀ ਹੱਥ ਲਾਏ ਉਹ ਇੱਕ ਬਾਣੀ ਕੁਜੀ ਜਿਹਾ ਪਾਣੀ ਪਾਈ ਪਏ ਇੱਕ ਦੁੱਧ ਕਿ ਸਿੱਖਤਾ ਉਹਨੂੰ ਹਾਈ ਨਹੀਂ ਜੀ ਨਾ ਉਹ ਕਹਿੰਦੇ ਅਸੀਂ ਹਿੰਦੂਆਂ ਦੇ ਗੁਰੂਆਂ ਕ ਮੁਸਲਮਾਨਾਂ ਦੇ ਉਹਨੇ ਦੋਨੇ ਕੁ ਜੀਂਦੇ ਹੱਥ ਟਾਟਾ ਕਹਿੰਦਾ ਅਸੀਂ ਸਾਂਝੇ ਪੀਰ ਸਾਡੀ ਮੈਂ ਅੱਡ ਸਾਜੂnga ਸਿੱਖ ਖਾਲਸਾ ਸਾਡੀ ਜੁਲਮ ਨਾਲ ਲੜਾਈ ਹੋ ਸਾਡੀ ਕੌਮ ਨਾਲ ਲੜਾਈ ਨਹੀਂ ਹੁੰਦੀ ਠੀਕ ਹੈ ਨਾ ਉਹਨਾਂ ਨੇ ਜਿਹੜਾ ਮੇਰਾ ਸਿੰਘ ਹੋਊਗਾ ਗਊ ਗਰੀਬ ਤੇ ਮਤਲਬ ਮਾਫ ਨਹੀਂ ਕਰੂਗਾ ਨਾ ਜ਼ੁਲਮ ਚੱਲੂਗਾ ਠੀਕ ਆ ਕਿ ਨਾ ਅਸੀਂ ਦਾ ਹੱਥੀ ਜ਼ੁਲਮ ਚੱਲੀ ਜਾਂਦੇ ਆ ਜਿਹੜਾ ਕੋਈ ਚੰਗਾ ਬੰਦਾ ਹੈਗਾ ਜਦੋਂ ਐ ਨਹੀਂ ਕਿਸੇ ਧੀ ਪੈਣ ਨੂੰ ਤਾਂ ਆਖੀ ਜਾਂਦਾ ਉਹਨੂੰ ਕੁਛ ਨਹੀਂ ਕਹਿੰਦਾ ਠੀਕ ਆ ਕਿ ਨਾ ਸਾਡੇ ਚ ਰਹਿ ਨਹੀਂ ਕੋਈ ਅੱਖ ਨਹੀਂ ਰਹੀ ਸਾਡੇ ਚ ਜ਼ੁਲਮ ਤੋਂ ਬਿਨਾ ਸਿੱਖ ਤੋਂ ਮਤਲਬ ਜ਼ੁਲਮਾ ਇਹ ਜਿਹੇ ਬੰਦੇ ਨੇ ਜਿਹੜੇ ਚੱਲ ਨਹੀਂ ਸਕਦੇ ਠੀਕ ਆ ਕਿ ਨਾ ਉਸੀ ਤੋਂ ਹਾਲੀਆਂ ਜੁਲਮਾਂ ਚੱਲੀ ਜਾਂ ਨੇ ਹਾਲੀਆਂ ਆਉ ਬੜੀਆਂ ਨੇ